ਬਈ ਜਿੱਥੇ ਅਸੀਂ ਖੜੇ ਆ ਉੱਥੋਂ ਬੱਸ ਅੱਡੇ ਦੀ ਕੁਝ ਕੁ ਫੁੱਟਾਂ ਦੀ ਦੂਰੀ ਹੈ, ਪਰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਆ ਕਿ ਹਰ ਮਸਲੇ ਤੇ ਰੋਡ ਬਲੌਕ ਕਰਕੇ ਧਰਨਾ ਲਾਣਾ ਜ਼ਰੂਰੀ ਹੈ? ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਦਰਾਂ ਵੀਹ ਮਿੰਟ ਪਹਿਲਾਂ ਆ ਜਿਹੜੀ ਥੋੜੀ ਜਿਹੀ ਸੜਕ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਤੋਂ ਲੈ ਕੇ ਇੱਧਰਲੇ ਪਾਸੇ ਤੁਸੀਂ ਦੇਖੋ ਕੰਧ ਤੱਕ, ਇਹ ਜਿਹੜਾ ਰੋਡ ਹੈ ਉਹ ਬਲੌਕ ਕਰ ਦਿੱਤਾ ਗਿਆ ਸੀ ਆਟੋ ਯੂਨੀਅਨ ਵਾਲਿਆਂ ਵੱਲੋਂ। ਇਹਨਾਂ ਦੀ ਮੰਗ ਸੀ ਕਿ ਸਾਨੂੰ ਵੀ ਜਗ੍ਹਾ ਦਿੱਤੀ ਜਾਵੇ, ਪਰ ਪਬਲਿਕ ਨੂੰ ਕੋਈ ਤਕਲੀਫ ਨਾ ਆਵੇ, ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲਦਾ ਰਹੇ, ਉਸ ਕਰਕੇ ਪ੍ਰਸ਼ਾਸਨ ਨੇ ਬੜੇ ਐਫਰਟਸ ਕੀਤੇ ਨੇ। ਔਰ ਪਿਛਲੇ ਪਾਸੇ ਗੱਲਬਾਤ ਚੱਲ ਰਹੀ ਹੈ ਆਟੋ ਯੂਨੀਅਨ ਦੇ ਪ੍ਰਧਾਨ ਬਿੱਲਾ ਗੁੱਜਰ ਅਤੇ ਐਸਐਚਓ ਸਾਹਿਬ ਦੇ ਵਿਚਕਾਰ। ਟ੍ਰੈਫਿਕ ਇੰਚਾਰਜ ਵੀ ਇੱਥੇ ਮੌਜੂਦ ਨੇ, ਐਸਆਈ ਜਸਵਿੰਦਰ ਸਿੰਘ। ਪਰ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦੇਣੀ ਚਾਹੁੰਦਾ ਕਿ ਬੰਗਿਆਂ ਤੋਂ ਜਾਂ Nawanshahr ਬੱਸ ਅੱਡੇ ਵੱਲ ਨੂੰ ਬੱਸਾਂ ਟਰਨ ਕਰਦੀਆਂ ਤਾਂ ਆਹੀ ਜਿਹੜਾ ਰੋਡ ਲਿਆ ਜਾਂਦਾ, ਆਹੀ ਰਸਤਾ ਲਿਆ ਜਾਂਦਾ। ਔਰ ਇੱਥੇ ਪਹਿਲਾਂ ਆਟੋ ਹੀ ਆਟੋ ਖੜੀਆਂ ਸੀਗੀਆਂ, ਜੋ ਹੁਣ ਆਟੋ ਵਾਲੇ ਵੀਰ ਆਟੋਸ ਨੂੰ ਇੱਕ ਸਾਈਡ ਤੇ ਕਰ ਰਹੇ ਆ। ਪਰ ਉਸ ਥੋੜੀ ਦੇਰ ਪਹਿਲਾਂ ਅੱਧੇ ਪੌਣੇ ਘੰਟੇ ਲਈ ਇੱਥੇ ਆਟੋਆਂ ਖੜੀਆਂ ਕਰ ਦਿੱਤੀਆਂ ਗਈਆਂ ਸੀਗੀਆਂ ਔਰ ਰੋਡ ਇੱਕ ਤਰ੍ਹਾਂ ਦਾ ਬਲੌਕ ਹੋ ਗਿਆ ਸੀ। ਲੇਕਿਨ ਇਮੀਡੀਏਟਲੀ police ਨੇ ਪਹੁੰਚ ਕੇ ਜਿਹੜਾ ਐਕਸ਼ਨ ਲਿਆ ਇਸ ਗੱਲ ਦੇ ਉੱਤੇ, ਇਸ ਗੱਲ ਨੂੰ ਧਿਆਨ 'ਚ ਲਿਆਂਦਾ, ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਔਰ ਜਿਹੜੀ ਇਹ ਗੱਲਬਾਤ ਦਾ ਹੁਣ ਸਿਲਸਿਲਾ ਸ਼ੁਰੂ ਹੋ ਗਿਆ। ਤਾਂ ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ police ਅਤੇ ਆਟੋ ਯੂਨੀਅਨ ਦੇ ਵਿਚਕਾਰ ਕੀ ਗੱਲਬਾਤ ਹੋ ਰਹੀ ਹੈ। ਜੀ ਬਿੱਲੇ ਭਾਈ, ਸਮਝਾ ਦਿਓ ਅੱਜ ਕਿਉਂ ਉੱਥੇ ਸੜਕ ਦੇ ਵਿੱਚ ਜਿਹੜੇ ਆਟੋ ਲਾਏ ਗਏ ਆ, ਕਿਉਂਕਿ ਤੁਹਾਡੀ ਮੁਸੀਬਤ ਤਾਂ ਸਮਝਦੇ ਆ, ਪਰ ਆਮ ਪਬਲਿਕ ਨੂੰ ਵੀ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਸੀ ਜਿੱਦਾਂ ਇੱਥੇ ਤੁਸੀਂ ਆਟੋ ਲਗਾ ਦਿੱਤੇ, ਉਹਦਾ ਕਾਰਨ ਕੀ ਬਣਿਆ?
ਪਹਿਲੇ ਤਾਂ ਮੈਂ ਸਾਡਾ ਕੋਈ ਮਨੀ ਜਾਂ ਸਾਡਾ ਕੋਈ ਦਿਮਾਗ 'ਚ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ, ਕਿਉਂਕਿ ਅਸੀਂ ਚਾਹ ਕੇ ਵੀ ਕਿਸੇ ਨੂੰ ਪਰੇਸ਼ਾਨ ਨਹੀਂ ਕਰ ਸਕਦੇ, ਪਰ ਸਾਡੀ ਕਈ ਵੇਲੇ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਅਸੀਂ ਪਿਛਲੇ ਪਿਛਲੀ ਛੱਬੀ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਅਸੀਂ ਮੰਗ ਪੱਤਰ ਦਿੰਦੇ ਰਹੇ, ਮੀਟਿੰਗਾਂ ਹੋਈਆਂ ਡੀਸੀ ਸਾਹਿਬ ਨਾਲ, ਹਰ ਇੱਕ ਕੁਝ ਹੁੰਦਾ ਰਿਹਾ, ਬੁਲਾਉਂਦੇ ਰਹੇ ਸਾਨੂੰ। ਜਗ੍ਹਾ ਨੂੰ ਲੈ ਕੇ ਮਸਲਾ ਸੀਗਾ ਕਿ ਜਿਹੜੀ ਬੱਸ ਅੱਡੇ ਦੇ ਕੋਲ ਬੜੇ ਭੁੰਡਾਂ ਵਾਲੀ ਜਗ੍ਹਾ ਉਹ ਸਾਨੂੰ ਦਿੱਤੀ ਜਾਵੇ ਦਸ ਆਟੋਆਂ ਦੀ, ਜੋ ਉੱਥੇ ਪਰਚੀ ਲੱਗਦੀ ਉਹ ਆਪਾਂ ਦੇਣ ਲਈ ਤਿਆਰ ਆ। ਇਸੇ ਕਰਕੇ ਜਿਹੜੀਆਂ ਪਿਛਲੇ ਛੱਬੀ ਜਨਵਰੀ ਤੋਂ ਲੈ ਕੇ ਹੁਣ ਤੱਕ ਮੀਟਿੰਗਾਂ ਹੋਈਆਂ, ਪਰ ਉਹਦੇ ਵਿੱਚ ਕੋਈ ਸਾਡਾ ਸਿੱਟਾ ਨਹੀਂ ਨਿਕਲਿਆ, ਕਿਉਂਕਿ ਅੱਜ ਤੋਂ ਪੂਰਨ ਤੌਰ ਤੇ ਉਹਨਾਂ ਨੇ ਜਵਾਬ ਹੀ ਦੇ ਦਿੱਤਾ ਕਿ ਸ਼ਾਇਦ ਕੋਈ ਪ੍ਰਾਈਵੇਟ ਕੰਪਨੀ ਆ ਰਹੀ ਹੈ, ਪਤਾ ਨਹੀਂ ਕੀ ਆ ਰਿਹਾ, ਆ ਰਿਹਾ ਕਿ ਨਹੀਂ ਆ ਰਿਹਾ।
ਕਿੰਨੇ ਕੁ ਵਜੇ ਤੁਸੀਂ ਇੱਥੇ ਆਟੋ ਲਾਈਆਂ ਜੀ?
ਅਸੀਂ ਇੱਥੇ ਸਿਰ ਤਕਰੀਬਨ ਸਾਢੇ ਚਾਰ ਵਜੇ ਲਾਏ ਸੀਗੇ।
ਤੇ ਕਿੰਨੀ ਕੁ ਦੇਰ ਆਟੋ ਖੜੀਆਂ?
ਚਾਰ ਵਜੇ ਸਾਨੂੰ ਬੁਲਾਇਆ ਗਿਆ ਸੀ, ਉਸ ਤੋਂ ਬਾਅਦ ਸਾਨੂੰ ਬੁਲਾਉਣ ਤੋਂ ਕੁਝ ਨਹੀਂ ਦੱਸਿਆ ਗਿਆ। ਉਹ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਆਪਣਾ ਇੰਤਜ਼ਾਮ।
ਪਹਿਲਾਂ ਕੋਈ ਆਸ਼ਵਾਸਨ ਦਿੱਤਾ ਗਿਆ ਸੀ ਜਾਂ ਤੁਹਾਡੇ ਸਿਰ ਸਿਰ ਮੰਗ ਪੱਤਰ ਲੈ ਕੇ ਗਏ ਸੀ?
ਸਾਰਾ ਜਦੋਂ ਜਦੋਂ ਅਸੀਂ ਛੱਬੀ ਜਨਵਰੀ ਨੂੰ ਅਸੀਂ ਪ੍ਰਦਰਸ਼ਨ ਕਰਨਾ ਸੀਗਾ, ਉਦੋਂ ਸਾਨੂੰ ਬੁਲਾਇਆ ਗਿਆ ਸੀਗਾ ਕਿ ਤੁਸੀਂ ਘਬਰਾਓ ਨਾ, ਤੁਹਾਨੂੰ ਜਗ੍ਹਾ ਦਿੱਤੀ ਜਾਊਗੀ।
ਹੂੰ
ਇਹ ਡੀਸੀ ਸਾਹਿਬ ਸੀਗੇ, ਡੀਸੀ ਸਾਹਿਬ ਸੀਗੇ, ਸਾਰਿਆਂ ਨਾਲ ਮੀਟਿੰਗ ਹੋਈ ਵੀ ਤੁਹਾਨੂੰ ਜਿਹੜੀ ਜਗ੍ਹਾ ਉਹ ਦਿੱਤੀ ਜਾਊਗੀ। ਉਸ ਤੋਂ ਬਾਅਦ ਸਾਨੂੰ ਤਰੀਕ ਦੇ ਦਿੱਤੀ, ਇੰਨੀ ਤਰੀਕ ਨੂੰ ਆ ਜਿਓ। ਉਸ 'ਤੇ ਵੀ ਅਸੀਂ ਗਏ, ਦੂਜੀ 'ਤੇ ਗਏ, ਤੀਜੀ 'ਤੇ ਗਏ, ਚੌਥੀ 'ਤੇ ਗਏ, ਪੰਜਵੀਂ 'ਤੇ ਗਏ। ਅੱਜ ਛੇਵੀਂ ਤਰੀਕ ਸੀਗੀ ਜਿਹੜੀ ਮੀਟਿੰਗ ਦੀ, ਚਾਰ ਵਜੇ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਲਈ ਸਾਡੇ ਕੋਲ ਜਗ੍ਹਾ ਨਹੀਂ ਹੈ।
ਤੁਹਾਡੇ ਤੁਹਾਡੀ ਡਿਮਾਂਡ ਕੀ ਹੈ ਬਿੱਲਾ ਜੀ, ਇਹ ਸਮਝਾਓ।
ਸਾਡੀ ਡਿਮਾਂਡ ਇਹ ਹੈ, ਜਿੱਦਾਂ ਪੂਰੇ ਪੰਜਾਬ ਦੇ ਅੰਦਰ ਆਟੋ ਸਟੈਂਡ ਆ, ਬੱਸ ਸਟੈਂਡ ਦੇ ਅੰਦਰ ਵਾ, ਜੋ ਉੱਥੇ ਬਣਦਾ ਕਿਰਾਇਆ, ਜੋ ਬਣਦਾ ਕਿਰਾਇਆ ਉਹ ਆਪਣਾ ਲਈ ਜਾਣਾ, ਆਪਾਂ ਦੇਣ ਲਈ ਤੇ ਸਾਡੇ ਤੋਂ ਪਰ ਗੇੜੇ ਪੱਚੀ ਰੁਪਏ ਕਿਰਾਇਆ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਸਾਡੀ ਸਵਾਰੀ ਵੀਹ ਰੁਪਏ ਕਿਰਾਏ ਵਾਲੀ ਆ ਤੇ ਉਹ ਦੋ ਸਵਾਰੀਆਂ ਬਾਅਦ ਸਾਡਾ ਪੰਜ ਮਿੰਟ ਦਾ ਟਾਈਮ ਚਾਲੂ ਹੋ ਜਾਂਦਾ।
ਹੂੰ ਤੁਹਾਡੇ ਤੋਂ ਕਿੰਨਾ ਮੰਗਿਆ ਜਾ ਰਿਹਾ?
ਸੌ ਆਟੋ ਆ ਜਿਹੜਾ ਕਿ ਹਜੇ ਬਾਹਰ ਖੜਦਾ, ਬਾਹਰ ਜਗ੍ਹਾ ਰੋਡ ਤੇ ਬਥੇਰੀ।
ਤੁਸੀਂ ਕਿੰਨਾ ਕੁ ਦੇ ਪੇ ਕਰ ਸਕਦੇ ਹੋ?
ਅਸੀਂ ਕਹਿੰਦੇ ਆ ਵੀ ਇੱਕ ਪਰਚੀ ਸਾਨੂੰ ਜਿਹੜੀ ਆ ਲਾ ਦਿਓ, ਜਿਹੜੀ ਡੇਲੀ ਵਾਲੀ ਪਰਚੀ ਹੈਗੀ।
ਡੇਲੀ ਦੀ ਇੱਕ ਪਰਚੀ ਲਾ ਦਿਓ, ਪਰ ਗੇੜੇ ਨਹੀਂ ਤੁਸੀਂ ਚਾਹੁੰਦੇ।
ਹਾਂ, ਪਰ ਜਿਹੜਾ ਪਰ ਗੇੜੇ ਨਹੀਂ ਅਸੀਂ ਦੇ ਸਕਦੇ ਹੈਗੇ।
ਪਰ ਉਹ ਟੈਕਨੀਕਲੀ ਸਮਝੀਏ ਤੁਹਾਡਾ ਫਿਰ ਮੁਨਾਫਾ ਬਹੁਤ ਘੱਟ ਜਾਣਾ, ਕਿੰਨੇ ਕਿ ਮੇਰੇ ਖਿਆਲ ਬੱਚਤ ਹੋਣੀ ਆ, ਲਾਗਤ ਲਾਗਤ ਵੀ ਨਹੀਂ ਪੂਰੀ ਹੋਣੀ ਫਿਰ।
ਹੁਣ ਕੁਛ ਵੀ ਨਹੀਂ ਹੈਗਾ, ਕੁਛ ਵੀ। ਤੁਸੀਂ ਸੌ ਰੁਪਏ ਲੀਟਰ ਡੀਜ਼ਲ ਆ, ਪੰਜ ਮਿੰਟ ਦਾ ਸਾਡਾ ਟਾਈਮ ਆ ਤੇ ਉਸ ਤੋਂ ਬਾਅਦ ਵੀਹ ਰੁਪਏ ਸਾਡੀ ਸਵਾਰੀ ਆ, ਪੱਚੀ ਰੁਪਏ ਅਸੀਂ ਪੰਜ ਰੁਪਏ ਪਰ ਅਸੀਂ ਜਾਣੀ ਗੇੜੇ ਦੇ ਘਰੋਂ ਲਿਆਏ ਕਰਨੇ ਪੈਣਾ ਵੀ ਪੱਚੀ ਰੁਪਏ ਪਰ ਗੇੜਾ ਦੇਣਾ, ਉਹ ਮਿਲੇ ਨਾ ਮਿਲੇ ਗੇੜਾ।
ਹੁਣ ਐਸਐਚਓ ਸਾਹਿਬ ਨੇ ਕੀ ਕਿਹਾ ਜੀ?
ਹੁਣ ਸਾਨੂੰ ਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਚਓ ਸਾਹਿਬ ਨੇ ਵੀ ਇਹੀ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਸਵੇਰ ਨੂੰ ਜਿਹੜਾ ਤੁਹਾਡਾ ਹੱਲ ਜਿਹੜਾ ਦਸ ਵਜੇ ਉਹ ਕਰਵਾਇਆ ਜਾਊਗਾ। ਇਸ ਕਰਕੇ ਹਾਂਜੀ ਹਾਂਜੀ ਕੱਲ੍ਹ ਮੀਟਿੰਗ ਹੋਏਗੀ ਦਸ ਵਜੇ ਤੇ ਉਸ ਤੋਂ ਬਾਅਦ ਜਿਹੜਾ ਆ ਉਹ ਤੁਹਾਨੂੰ ਫਿਰ ਦੱਸਾਂਗੇ।
ਮਤਲਬ ਤਾਲਮੇਲ ਬਣ ਗਿਆ ਤੇ ਕੱਲ ਮੀਟਿੰਗ ਹੋਏਗੀ। ਚਲੋ
ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਗ੍ਹਾ ਮਿਲ ਜਾਵੇ, ਚੰਗੀ ਗੱਲ ਹੈ, ਕਿਉਂਕਿ ਅਸੀਂ ਦਸ ਆਟੋ ਸਾਡੇ ਬਿਲਕੁਲ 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 ਅਸੀਂ ਨਾ ਚਾਹੁੰਦੇ।
ਹਾਂ, ਚਲੋ ਪਬਲਿਕ ਵੀ ਸੌਖੀ ਰਹੂਗੀ, ਤੁਸੀਂ ਵੀ ਸੌਖੇ ਰਹੋਗੇ, ਹਨਾ। ਚਲੋ ਵੈਸੇ ਇੱਕ ਇੱਕ ਭਰਾ ਨਾਤੇ ਮੇਰੀ ਬੇਨਤੀ ਹੈ, ਜਿੱਦਾਂ ਹੁਣ ਇੱਥੇ ਲਾਤੀਆਂ ਸੀ ਗੱਡੀਆਂ, ਪਿੱਛੋਂ ਬੱਸਾਂ ਬਹੁਤ ਤੇਜ਼ ਆਉਂਦੀਆਂ, ਜਦੋਂ ਯਕਦਮ ਹੀ ਘੁਮਾਉਂਦੇ ਕਈ ਵੇਲੇ ਬ੍ਰੇਕ ਨਹੀਂ ਲੱਗਦੀ, ਕੋਈ ਨੁਕਸਾਨ ਹੋ ਸਕਦਾ।
ਅਸੀਂ ਪਹਿਲਾਂ ਹੀ ਅਸੀਂ ਉਹ ਪਿੱਛੇ ਰੋਡ ਤੇ ਇੱਕ ਆਟੋ ਲਾ ਕੇ ਦੋ ਜਣੇ ਪਹਿਲਾਂ ਹੀ ਖੜੇ ਕਰ ਦਿੱਤੇ ਸੀ ਕਿ ਬੱਸ ਵਾਲੇ ਨੂੰ ਕਹਿ ਦਿਓ ਵੀ ਮੂਹਰੇ ਮੋੜਿਓ ਨਾ, ਅਸੀਂ ਮੂਹਰੇ ਧਰਨਾ ਲਾਤਾ, ਤੁਸੀਂ ਅੱਗੇ ਨਿਕਲ ਜਾਓ ਜਾਂ ਇੱਧਰੋਂ ਘੁਮਾ ਲਓ।
ਬਈ ਮੋੜਿਓ ਨਾ। ਹੂੰ
ਅਸੀਂ ਪਹਿਲਾਂ ਹੀ ਉਹ ਪ੍ਰਬੰਧ ਕਰਦੇ ਸੀ। ਅਸੀਂ ਕਿਸੇ ਨੂੰ ਤੰਗ ਕਰਨਾ ਥੋੜ੍ਹਾ ਚਾਹੁੰਦੇ ਹਾਂ, ਜਾਂ ਅਸੀਂ ਚਾਹ ਕੇ ਵੀ ਨਹੀਂ ਤੰਗ ਕਰਨਾ ਚਾਹੁੰਦੇ, ਪਰ ਸਾਡੀ ਮਜਬੂਰੀ ਬਣ ਜਾਂਦੀ ਹੈ।
ਚਲੋ ਹੁਣ ਐਸਐਚਓ ਸਾਹਿਬ ਨੇ ਤੁਹਾਨੂੰ ਕੱਲ ਦਾ ਦਿੱਤਾ ਆਸ਼ਵਾਸਨ ਨਾ ਕਿ ਕੱਲ ਮੀਟਿੰਗ ਲਈ ਸੱਦਿਆ।
ਹਾਂਜੀ, ਦਸ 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 ਵਜੇ। ਹਾਂਜੀ ਹਾਂਜੀ
ਚਲੋ ਉਮੀਦ ਕਰਦੇ ਹਾਂ ਕਿ ਤੁਹਾਡਾ ਹੱਲ ਹੋਵੇ।
ਬਿਲਕੁਲ, ਸ਼ੁਕਰੀਆ।
ਜੀ ਸਰ, ਅੱਜ ਦਾ ਮਸਲਾ ਸਮਝਾ ਦਿਓ ਸਰ, ਇਹ ਮਸਲਾ ਕੀ ਹੈ
ਇਹ ਆਟੋ ਯੂਨੀਅਨ ਵਾਲਿਆਂ ਨੇ ਇੱਥੇ ਜਗ੍ਹਾ ਵਾਸਤੇ ਮੰਗ ਕਰਦੇ ਨੇ, ਡੀਸੀ ਸਾਹਿਬ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਨੇ ਤੇ ਅੱਜ ਉਹ ਡੀਸੀ ਸਾਹਿਬ ਨੂੰ ਮਿਲੇ ਹੋਣੇ ਆ, ਕੋਈ ਇਹਨਾਂ ਦੀ ਗੱਲ ਨਹੀਂ ਸਿਰੇ ਚੜੀ ਤਾਂ ਇਹਨਾਂ ਨੇ ਉਰੇ ਜਾਮ ਲਾਉਣਾ ਸੀਗਾ ਤੇ ਇਹਨਾਂ ਨੂੰ ਅਸੀਂ ਅਜੇ ਤੱਕ ਗੱਲ ਕੀਤੀ ਇਹਨਾਂ ਨਾਲ, ਸੈਟੀਸਫਾਈ ਹੈਗੇ ਨੇ।
ਜੀ? ਜੀ ਸੈਟੀਸਫਾਈ।
ਕੱਲ੍ਹ ਨੂੰ ਇਹਨਾਂ ਨੂੰ ਫੇਰ ਟਾਈਮ ਦਵਾ ਕੇ ਕੱਲ੍ਹ ਨੂੰ ਦੁਬਾਰਾ ਮਿਲਦੇ ਹਾਂ।
ਮਤਲਬ ਸਰ ਆਮ ਪਬਲਿਕ ਵਿੱਚ ਇੱਕ ਵਾਰੀ ਪਰੇਸ਼ਾਨੀ ਦਾ ਮਾਹੌਲ ਬਣ ਗਿਆ ਸੀ ਕਿ ਜੇ ਇਹਨਾਂ ਨੇ ਜਾਮ ਕਰ ਦਿੱਤਾ ਤਾਂ ਮੁਸ਼ਕਿਲ ਆਏਗੀ, ਪਰ ਪੁਲਿਸ ਨੇ ਉਹ ਮੁਸ਼ਕਿਲ ਆਉਣ ਨਹੀਂ ਦਿੱਤੀ।
ਹਾਂ, ਨਹੀਂ, ਜਾਮ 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 ਨਹੀਂ ਲੱਗਿਆ ਹੈਗਾ। ਜਾਮ ਲਾਉਣ ਦੀ ਇਹਨਾਂ ਨੇ ਮਤਲਬ ਜਾਮ ਲਾਉਣਾ ਸੀ, ਪਰ ਇਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਵਾ ਕੇ ਕੱਲ੍ਹ ਨੂੰ ਅਸੀਂ ਉੱਥੇ ਇਹਨਾਂ ਨਾਲ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਉਹ ਆਪਣੇ ਸੀਨੀਅਰ ਅਫਸਰਾਂ ਤੱਕ ਪਹੁੰਚਾ ਦਾਂਗੇ। ਠੀਕ।
ਹੁਣ ਸਾਡੇ ਨਾਲ ਏਐਸਆਈ ਜਸਵਿੰਦਰ ਸਿੰਘ ਟ੍ਰੈਫਿਕ ਇੰਚਾਰਜ ਮੌਜੂਦ ਨੇ। ਇੱਥੇ ਪ੍ਰੋਬਲਮ ਆ ਸਕਦੀ ਸੀ, ਥੋੜਾ ਜਿਹਾ ਰੋਡ ਵੀ ਬਲੌਕ ਹੋ ਗਿਆ ਸੀ, ਲੇਕਿਨ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਮੌਕੇ ਦੀ ਸੰਜੀਦਗੀ ਨੂੰ ਦੇਖਦੇ ਹੋਏ ਟ੍ਰੈਫਿਕ ਨੂੰ ਕਲੀਅਰ ਕਰਾਇਆ, ਤਾਂ ਪੂਰੇ ਇਹਨਾਂ ਦੇ ਮੁਲਾਜ਼ਮ ਜਿਹੜੇ ਇੱਥੇ ਵੀ ਮੌਜੂਦ ਆ। ਸਰ, ਦਿੱਕਤ ਆਈ ਕੀ ਸੀਗੀ ਜੀ?
ਆਟੋ ਯੂਨੀਅਨ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਆ ਉਹਨਾਂ ਨੂੰ ਜਗ੍ਹਾ ਦੀ ਲੋੜ ਆ, ਜਗ੍ਹਾ ਦੀ ਡਿਮਾਂਡ ਕਰ ਰਹੇ ਆ।
ਜੀ ਜੀ
ਉਹਨਾਂ ਦੀ ਜਗ੍ਹਾ ਦਾ ਮਸਲਾ ਹਾਲੇ ਹੱਲ ਨਹੀਂ ਸੀ ਹੋਇਆ, ਇਸ ਕਰਕੇ ਉਹਨਾਂ ਨੇ ਆਪਣੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਟ੍ਰੈਫਿਕ 'ਚ ਕਾਫੀ ਵਿਘਨ ਆ ਸਕਦਾ ਸੀਗਾ, ਪਰ ਅਸੀਂ ਟ੍ਰੈਫਿਕ ਨੂੰ ਪਹਿਲਾਂ ਹੀ ਕੰਟਰੋਲ ਕਰ ਲਿਆ।
ਹੂੰ ਜੀ ਜੀ
ਸਰਕਾਰੀ ਬੱਸਾਂ ਆ ਰਹੀਆਂ ਰੋਡਵੇਜ ਦੀਆਂ, ਅਸੀਂ ਉਹਨਾਂ ਨੂੰ ਵੀ ਪਿੱਛੋਂ ਕੁਝ ਬੱਸ ਕਰਦੇ ਹਾਂ, ਕੁਝ ਮੁਲਾਜ਼ਮਾਂ ਨਾਲ ਲਾ ਕੇ ਨਿਰਵਿਘਨ ਐਨ ਟ੍ਰੈਫਿਕ ਚਲਾਈ ਆ ਅਸੀਂ, ਅਤੇ ਕੋਈ ਵੀ ਅਸੀਂ ਟ੍ਰੈਫਿਕ ਦਾ ਮਤਲਬ ਵਿਘਨ ਨਹੀਂ ਪੈਣ ਦਿੱਤਾ ਕੋਈ ਵੀ, ਅਤੇ ਐਨ ਸੁਚੱਜੇ ਢੰਗ ਨਾਲ ਚਲਾਈ ਆ।
ਜੀ ਹੂੰ ਜੀ। ਇੱਕ ਵਾਰ ਤਾਂ ਸਰ ਦਿੱਕਤ ਮਹਿਸੂਸ ਹੋਈ, ਕਿਉਂਕਿ ਸਾਨੂੰ ਵੀ ਕੁਝ ਦੁਕਾਨਦਾਰਾਂ ਦੀਆਂ ਕਾਲਸ ਆਈਆਂ ਸੀ ਕਿ ਬੱਸਾਂ ਬਲੌਕ ਹੋ ਜਾਣੀਆਂ, ਜਿੱਦਾਂ ਆਟੋਸ ਉੱਥੇ ਲਗਾ ਦਿੱਤੇ ਸੀਗੇ, ਵੀ ਟ੍ਰੈਫਿਕ ਕਿਤੇ ਸ਼ੂਗਰ ਮਿਲ ਤੱਕ ਨਾ ਲੱਗ ਜਾਵੇ। ਫਿਰ ਇਹ ਧਰਨਾ ਕਿੰਨੇ ਕੁ ਵਜੇ ਲੱਗਿਆ ਤੇ ਕਿੰਨੇ ਵਜੇ ਤੱਕ ਤੁਸੀਂ ਇਹਨੂੰ ਧਰਨਾ ਜਿਹੜਾ ਚੁਕਾ ਦਿੱਤਾ ਜੀ?
ਇਹਨਾਂ ਨੇ ਥੋੜ੍ਹੇ ਹੀ ਸਮੇਂ ਵਿੱਚ ਇਹਦਾ ਧਰਨਾ, ਐਸ ਐਚ ਓ ਸਾਹਿਬ ਥਾਣਾ ਸਿਟੀ ਨਵਾਂਸ਼ਹਿਰ ਆ ਗਿਆ ਸੀਗੇ, ਮੌਕੇ 'ਤੇ ਆ ਕੇ ਗੱਲਬਾਤ ਕਰਕੇ ਇਹਨਾਂ ਦੀ ਅਤੇ ਥੋੜ੍ਹੇ ਸਮੇਂ ਵਿੱਚ ਇਹਨਾਂ ਦਾ ਧਰਨਾ ਛੇਤੀ ਚੁਕਾਤਾ ਔਰ ਟ੍ਰੈਫਿਕ ਦੀ ਜਿਹੜੀ ਸਮੱਸਿਆ ਵੀ ਕੋਈ ਵੀ ਨਹੀਂ ਆਉਣ ਦੀ ਸ਼ਹਿਰ ਵਿੱਚ, ਅਤੇ ਬਿਲਕੁਲ ਐਨ ਨਿਰਵਿਘਨ ਚਲਾਈ ਆ।
ਜੀ ਜੀ
ਅਸੀਂ ਹੋਰ ਵੀ ਜਿਹੜੀ ਟ੍ਰੈਫਿਕ ਆਪਣੇ ਪਬਲਿਕ ਨੂੰ ਹਦਾਇਤ ਕਰਦੇ ਹਾਂ ਵੀ ਟ੍ਰੈਫਿਕ ਵਿੱਚ ਜਿਹੜੀਆਂ ਗੱਡੀਆਂ ਆਮ ਰੋਡਾਂ 'ਤੇ ਲਾਉਂਦੇ ਆ ਉਹ ਨਾ ਲਾਉਣ, ਅਤੇ ਕਿਉਂਕਿ ਟ੍ਰੈਫਿਕ 'ਚ ਵਿਘਨ ਪੈਂਦਾ ਆ।
ਜੀ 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 ਜੀ
ਅਸੀਂ ਫਿਰ ਜਿਹਨਾਂ ਕਈਆਂ ਹੁਣ ਅੱਜ ਵੀ ਅਸੀਂ ਕੱਲ੍ਹ ਵੀ ਕਈ ਦਿਨ ਤੋਂ ਅਸੀਂ ਚਲਾਨ ਕਰ ਰਹੇ ਹਾਂ ਵੱਧ ਤੋਂ ਵੱਧ ਜਿਹੜਾ ਕੋਈ ਵੀ ਗਲਤ ਗੱਡੀ ਲਾਉਂਦਾ ਆ, ਗਲਤ ਪਾਰਕਿੰਗ ਕਰਦਾ ਆ, ਅਤੇ ਅਸੀਂ ਚਾਹੁੰਦੇ ਵੀ ਕੋਈ ਵੀ ਗਲਤ ਪਾਰਕਿੰਗ ਨਾ ਕਰੇ, ਜਿਹੜੀ ਟ੍ਰੈਫਿਕ ਦੇ ਨਿਯਮਾਂ ਦੀ ਪੂਰੀ ਪਾਲਣਾ ਕਰੇ।
ਜੀ।
ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ। ਅਤੇ
ਮੈਂ ਦੇਖਿਆ ਜੀ ਰੇਲਵੇ ਰੋਡ ਤੇ ਤੁਸੀਂ ਬੜੇ ਚਲਾਨ ਕੱਟੇ ਜੀ, ਜਿਹੜੀਆਂ ਗੱਡੀਆਂ ਚਿੱਟੀ ਪੱਟੀ ਤੋਂ ਇੱਧਰ ਖੜੀਆਂ ਜਾਂ ਸੜਕ ਤੇ ਪਾਰ ਕਰਕੇ ਗਏ ਆ।
ਹਾਂਜੀ ਹਾਂ, ਜਿਹੜੇ ਉੱਥੇ ਗਲਤ ਗੱਡੀਆਂ ਪਾਰਕਿੰਗ ਕਰਦੇ ਆ, ਅਸੀਂ ਉਹਨਾਂ ਦੇ ਕਾਫੀ ਵੱਧ ਤੋਂ ਵੱਧ ਚਲਾਨ ਕੱਟੇ ਆ।
ਜੀ
ਅਸੀਂ ਉਹਨਾਂ ਨੂੰ ਹਦਾਇਤ ਵੀ ਕਰਦੇ ਹਾਂ ਵੀ ਤੁਸੀਂ ਇੱਦਾਂ ਗੱਡੀ ਨਾ ਲਾਓ, ਜਿਹੜੀਆਂ ਬਣੀਆਂ ਹੋਈਆਂ ਪਾਰਕਿੰਗਾਂ ਬਣੀਆਂ ਆ ਉੱਥੇ ਗੱਡੀ ਅੰਦਰ ਜਾ ਕੇ ਗੱਡੀ ਲਾਓ ਆਪਣੀ, ਅਤੇ ਲੋਕਾਂ ਨੂੰ ਜਿਹੜੀ ਪਬਲਿਕ ਨੂੰ ਕੋਈ ਵੀ ਟ੍ਰੈਫਿਕ 'ਚ ਵਿਘਨ ਨਾ ਪਵੇ, ਆਉਣ ਜਾਣ ਦੀ ਕੋਈ ਦਿੱਕਤ ਨਾ ਰਹੇ।
ਜੀ ਜੀ। ਚਲੋ ਬਹੁਤ ਸ਼ੁਕਰੀਆ। ਤਾਂ ਇਹ ਸਨ ਏਐਸਆਈ ਜਸਵਿੰਦਰ ਸਿੰਘ, ਟ੍ਰੈਫਿਕ ਇੰਚਾਰਜ ਨੇ। ਔਰ ਇਧਰਲੇ ਪਾਸੇ ਵੀ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਟ੍ਰੈਫਿਕ ਇੱਕ ਵਾਰੀ ਤਾਂ ਬਲੌਕ ਹੋ ਗਿਆ ਸੀ, ਲੇਕਿਨ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਨਿਰਵਿਘਨ ਚੱਲਦਾ ਰਹੇ ਉਹਦੇ ਲਈ ਸੁਚਾਰੂ ਢੰਗ ਨਾਲ ਕੰਮ ਕੀਤਾ, ਤਾਂ ਜੋ ਸੁਚਾਰੂ ਢੰਗ ਨਾਲ ਟ੍ਰੈਫਿਕ ਜਿਹੜਾ ਚੱਲਦਾ ਰਹੇ। ਔਰ ਹਾਲ ਦੀ ਘੜੀ ਜਿਹੜਾ ਮਸਲਾ ਉਹ ਕੱਲ੍ਹ ਤੱਕ ਪੈਂਡਿੰਗ ਪੈ ਗਿਆ, ਕਿਉਂਕਿ ਆਟੋ ਯੂਨੀਅਨ ਵਾਲਿਆਂ ਨੂੰ ਕੱਲ੍ਹ ਐਸਐਚਓ ਸਾਹਿਬ ਨੇ ਦਸ ਵਜੇ ਜਿਹੜਾ ਬੁਲਾਇਆ, ਕੱਲ੍ਹ ਮੀਟਿੰਗ ਹੋਏਗੀ, ਉਸ ਤੋਂ ਬਾਅਦ ਇਹਨਾਂ ਨੂੰ ਕਿਹੜੀ ਜਗ੍ਹਾ ਮਿਲਦੀ ਜਾਏ, ਆਪਣਾ ਕੀ ਪੁਆਇੰਟ ਪੁੱਟ ਅਪ ਕਰਦੇ ਹੋ ਤਾਂ ਕੱਲ੍ਹ ਦਾ ਸਮਾਂ ਦੱਸੇਗਾ। ਲੇਕਿਨ ਹਾਲ ਦੀ ਘੜੀ police ਨੇ ਮੌਕੇ ਤੇ ਪਹੁੰਚ ਕੇ ਸਿਚੁਏਸ਼ਨ ਕ੍ਰਿਟੀਕਲ ਹੋਵੇ ਉਸ ਤੋਂ ਪਹਿਲਾਂ ਹੀ ਉਹਨੂੰ ਸਾਂਭ ਲਿਆ ਔਰ ਜਿਹੜਾ ਉੱਥੋਂ ਰੋਡ ਬਲੌਕ ਕੀਤਾ ਗਿਆ ਸੀ ਉਹਨੂੰ ਖੁਲਵਾ ਦਿੱਤਾ, ਤਾਂ ਜੋ ਬੱਸਾਂ ਜਿਹੜੀਆਂ ਬੰਗਾ ਬੰਗਾ ਵਾਲੀ ਸਾਈਡ ਤੋਂ ਆ ਰਹੀਆਂ ਉਹਨਾਂ ਨੂੰ ਬੱਸ ਅੱਡੇ ਵੱਲ ਜਾਣ ਵੇਲੇ ਕੋਈ ਦਿੱਕਤ ਨਾ ਆਵੇ। ਬਣੇ ਰਹਿਣਾ ਵੀ ਬੱਤੀ ਨਵਾਂਸ਼ਹਿਰ ਨੰਬਰ ਛੋਟੀ ਵੀ dinesh suri, ਕੈਮਰਾ ਪਰਸਨ ਜੀ ਤੁਹਾਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।